ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ 631 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸੋਰਠ ਮਹੱਲਾ ਨੌਵਾਂ। ਮਨ ਰੇ ਕਉਨੁ ਕੁਮਤਿ ਤੈ ਲੀਨੀ। ਮਨ ਨਾਲ ਗੱਲ ਕਰਦੇ ਹਨ ਕਿ ਹੇ ਮਨ, ਕੌਣ ਕੁਮਤ, ਕਹਿੰਦੇ ਕਿਹੜੀ ਤੈ ਕੁਮਤ ਲੈ ਲਈ? ਕੁਮਤ ਲਿੱਤੀ ਹੈ, ਗੁਰਮਤ ਨਹੀਂ ਲਿੱਤੀ। ਕੁਮਤ ਕੀ ਹੈ? ਪਰ ਦਾਰਾ, ਕਹਿੰਦੇ ਪਰਾਇਆਂ ਦੀ ਦਾਰੀ ਕਰਦਾ, ਆਪਣੇ ਗੁਰੂ ਦੀ ਦਾਰੀ ਨਹੀਂ ਕਰਦਾ, ਗੁਰੂ ਦੀ ਸੇਵਾ ਨਹੀਂ ਕਰਦਾ, ਪਰਾਇਆਂ ਦੀ ਦਾਰੀ, ਕਿਸੇ ਦੀ ਗੁਲਾਮੀ ਕਰਦਾ। ਪਰ ਦਾਰਾ ਨਿੰਦਿਆ, ਕਹਿੰਦੇ ਕਿਸੇ ਦੀ ਤੂੰ ਦਾਰੀ ਕਰਦਾ, ਗੁਲਾਮੀ ਕਰਦਾ, ਕਿਸੇ ਦੀ ਨਿੰਦਿਆ ਕਰਦਾ। ਪਰ ਦਾਰਾ ਨਿੰਦਿਆ, ਇਹ ਕੁਮਤ ਹੈ। ਪਰ ਦਾਰਾ ਨਿੰਦਿਆ ਰਸ ਰਚਿਓ, ਕਹਿੰਦੇ ਰਸਾਂ ਦੇ ਵਿੱਚ ਰਸਿਆ ਪਿਆ। ਕਿਹੜੇ ਕਰਮ ਕਰਦਾ, ਕਿਸੇ ਦੀ ਸੋਭਾ ਕਰਦਾ, ਕਿਸੇ ਦੀ ਨਿੰਦਿਆ ਕਰਦਾ, ਰਸਾਂ ਦੇ ਵਿੱਚ ਰਸਿਆ ਪਿਆ। ਰਾਮ ਭਗਤ ਨਹਿ ਕੀਨੀ, ਰਾਮ ਦੀ ਭਗਤੀ ਨਹੀਂ ਕਰਦਾ, ਕਿਸੇ ਦੀ ਵਡਿਆਈ ਕਰਦਾ, ਕਿਸੇ ਦੀ ਗੁਲਾਮੀ ਕਰਦਾ, ਕਿਸੇ ਦੀ ਨਿੰਦਿਆ ਕਰਦਾ, ਰਸਾਂ ਦੇ ਵਿੱਚ ਰਸਿਆ ਪਿਆ। ਰਾਮ ਭਗਤ ਨਹਿ ਕੀਨੀ, ਕਹਿੰਦੇ ਰਾਮ ਦੀ ਭਗਤੀ ਨਹੀਂ ਕਰਦਾ। ਰਹੋ ਮੁਕਤ ਪੰਥ ਜਾਣਿਓ ਤੈ ਨਾਹਨ, ਕਹਿੰਦੇ ਜਿਹੜਾ ਮੁਕਤੀ ਦਾ ਪੰਥ ਹੈ ਉਹਨੂੰ ਨਹੀਂ ਜਾਣਦਾ। ਜਿਹੜਾ ਰਸਤਾ ਰੱਬ ਦੇ ਘਰ ਨੂੰ ਜਾਂਦਾ ਉਹ ਨਹੀਂ ਜਾਣਦਾ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ, ਕਹਿੰਦੇ ਧਨ ਨੂੰ ਜੋੜਦਾ, ਧਨ ਇਕੱਠਾ ਕਰਦਾ। ਧਨ ਜੋਰਨ ਕੋ ਧਾਇਆ, ਇੱਧਰ ਨੂੰ ਧਾਵਾ ਬੋਲਦਾ ਹੈ, ਭੱਜਿਆ ਫਿਰਦਾ। ਜਿਹੜਾ ਮੁਕਤੀ ਦਾ ਪੰਥ ਹੈ ਉਹਨੂੰ ਜਾਣਦਾ ਨਹੀਂ। ਕਿਉਂ ਨਹੀਂ ਜਾਣਿਆ ਜਾਂਦਾ? ਕਿ ਪਰਾਇਆਂ ਦੀ ਦਾਰੀ ਕਰਦਾ, ਪਰਾਇਆਂ ਦੀ ਨਿੰਦਿਆ ਕਰਦਾ, ਜੀਭ ਦੇ ਰਸ ਵਿੱਚ ਫਸਿਆ, ਧਨ ਨੂੰ ਜੋੜਦਾ। ਇਸ ਕਰਕੇ ਮੁਕਤੀ ਦਾ ਪੰਥ ਹੈ ਜਿਹੜਾ ਉਹਨੂੰ ਨਹੀਂ ਜਾਣਦਾ। ਇਹ ਚੀਜ਼ਾਂ ਰੁਕਾਵਟ ਪੈਂਦੀ ਹੈ। ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨਹੀਂ। ਕਹਿੰਦੇ ਅੰਤ ਨੂੰ ਇਹ ਚੀਜ਼ਾਂ ਤੇਰਾ ਸੰਗ ਨਹੀਂ ਕਰਨਗੀਆਂ, ਇਹ ਚੀਜ਼ਾਂ ਤੇਰੇ ਕੋਲੋਂ ਵਿਛੜ ਜਾਣਗੀਆਂ। ਅੰਤ ਸੰਗ ਕਾਹੂ ਨਹੀਂ। ਦੀਨਾ ਬਿਰਥਾ, ਦੀਨਾ ਬਿਰਥਾ, ਕਹਿੰਦੇ ਧਰਮ ਤੋਂ ਬਿਰਥਾ ਰਹਿ ਗਿਆ ਤੂੰ। ਆਪ ਬੰਧਾਇਆ, ਕਹਿੰਦੇ ਆਪਣੇ ਆਪ ਬੰਧਾਇਆ, ਆਪਣੇ ਆਪ ਤੂੰ ਜਮਾਂ ਦੇ ਕੋਲ ਫਸਿਆ। ਕਿਉਂ? ਦੀਨਾ ਬਿਰਥਾ। ਸਤ ਸਿੰਘ ਦੀਨ ਧਰਮ ਨੂੰ ਕਹਿੰਦੇ ਆ। ਕਹਿੰਦੇ ਦੀਨ ਤੋਂ ਬਿਰਥਾ ਰਹਿ ਗਿਆ ਤੂੰ, ਤੈਨੂੰ ਧਰਮ ਪ੍ਰਾਪਤ ਨਹੀਂ ਹੋਇਆ। ਦੀਨ ਤੋਂ ਬਿਰਥਾ ਹੈ, ਧਰਮ ਤੋਂ ਬਿਰਥਾ, ਧਰਮ ਤੋਂ ਖਾਲੀ ਹੈ ਤੂੰ। ਬੰਧਾਇਆ, ਆਪ ਬੰਧਾਇਆ ਤਾਂ ਆਪਣੇ ਆਪ ਨੂੰ, ਤੂੰ ਆਪ ਫਸਿਆ ਇਸ ਜਾਲ ਦੇ ਵਿੱਚ। ਕਿਉਂ? ਧਰਮ ਤੋਂ ਤੂੰ ਖਾਲੀ ਹੈ। ਅੰਤ ਸੰਗ ਕਾਹੂ ਨਾਹੀ, ਦੀਨਾ ਬਿਰਥਾ ਆਪ ਬੰਧਾਇਆ, ਧਰਮ ਤੋਂ ਖਾਲੀ ਰਹਿ ਗਿਆ। ਕਿਹੜਾ ਧਰਮ ਤੋਂ ਖਾਲੀ ਹੈ? ਜਿਹੜਾ ਪਰਾਇਆਂ ਦੀ ਨਿੰਦਿਆ ਕਰਦਾ, ਪਰਾਇਆਂ ਦੀ ਗੁਲਾਮੀ ਕਰਦਾ, ਜੀਭ ਦੇ ਰਸ ਵਿੱਚ ਫਸਿਆ, ਰਾਮ ਦੀ ਭਗਤੀ ਨਹੀਂ ਕਰਦਾ। ਨਾ ਹਰ ਭਜਿਓ, ਕਹਿੰਦੇ ਨਾ ਤਾਂ ਹਰ ਦਾ ਭਜਨ ਕੀਤਾ, ਭਜਨ ਨਹੀਂ ਕਰਦਾ। ਨਾ ਹਰ ਭਜਿਓ, ਨਾ ਗੁਰ ਜਨ ਸੇਵਿਓ। ਕਹਿੰਦੇ ਨਾ ਤੈਂ ਸ਼ਬਦ ਦੀ ਸੇਵਾ ਕੀਤੀ ਹੈ, ਨਾ ਗੁਰ ਜਨ। ਜੈਸੇ ਕਿ ਦੋ ਚੀਜ਼ਾਂ ਆ ਗਈਆਂ ਇਹਦੇ ਵਿੱਚ, ਇੱਕ ਗੁਰ ਆ ਗਿਆ ਜਿਹਨੂੰ ਸ਼ਬਦ ਹੈ, ਜਨ ਹੈਗਾ ਸਾਧੂ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ। ਨਾ ਤਾਂ ਸ਼ਬਦ ਦੀ ਸੇਵਾ ਕੀਤੀ ਹੈ, ਨਾ ਸਾਧੂਆਂ ਦੀ ਸੇਵਾ ਕੀਤੀ ਹੈ। ਨਾ ਹਰ ਭਜਿਓ, ਨਾ ਤਾਂ ਹਰ ਦਾ ਭਜਨ ਕੀਤਾ, ਨਾ ਗੁਰ ਜਨ ਸੇਵਿਓ। ਜਿਹੜਾ ਸ਼ਬਦ ਤੈਨੂੰ ਸਾਧੂ ਸੰਤਾਂ ਨੇ ਦਿੱਤਾ ਸੀ ਉਹਦੀ ਸੇਵਾ ਨਹੀਂ ਕੀਤੀ। ਨਾ ਉਪਜਿਓ ਕੁਛ ਗਿਆਨਾ। ਕਹਿੰਦੇ ਇਸ ਕਰਕੇ ਤੈਨੂੰ ਕੁਛ ਗਿਆਨ ਪੈਦਾ ਨਹੀਂ ਹੋਇਆ, ਗਿਆਨ ਨਹੀਂ ਪੈਦਾ ਹੋਇਆ। ਗਿਆਨ ਕਿਉਂ ਨਹੀਂ ਪੈਦਾ ਹੋਇਆ? ਨਾ ਹਰ ਭਜਿਓ ਨਾ ਗੁਰ ਜਨ ਸੇਵਿਓ। ਕਹਿੰਦੇ ਨਾ ਤਾਂ ਭਜਨ ਕੀਤਾ, ਨਾ ਸਾਧੂਆਂ ਦੀ ਸੇਵਾ ਕੀਤੀ, ਇਸ ਕਰਕੇ ਗਿਆਨ ਨਹੀਂ ਪੈਦਾ ਹੋਇਆ। ਹੋਰ ਕਿਰਿਆ ਕਰਮਾਂ ਦੇ 'ਚ ਉਲਝਿਆ ਰਿਹਾ। ਜਿਹੜਾ ਕੰਮ ਕਰਨੇ ਵਾਲਾ ਸੀ ਉਹ ਨਹੀਂ ਕੀਤਾ, ਇਹ ਪਖੰਡਾਂ 'ਚ ਪੈ ਗਿਆ, ਕੂੜ ਕਿਰਿਆ ਦੇ 'ਚ ਪੈ ਗਿਆ। ਕੋਈ ਮਰਦਾਨ ਕੋ ਪੂਜਨ ਹੈ ਪਸ਼ੂ, ਕੋਈ ਬਤਾਨ ਕੋ ਪੂਜਨ ਧਾਇਓ, ਕੂੜ ਕਿਰਿਆ ਉਰਜੋ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਕੋਈ ਬੁੱਤਾਂ ਨੂੰ ਪੂਜਦਾ, ਕੋਈ ਮੂਰਤੀਆਂ ਨੂੰ ਪੂਜਦਾ, ਕੋਈ ਮਰਿਆ ਹੋਇਆਂ ਨੂੰ ਪੂਜਦਾ। ਕਹਿੰਦੇ ਕੂੜ ਕਿਰਿਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਨੂੰ ਕੂੜ ਕਿਰਿਆ ਦੱਸਦੇ। ਕਿਰਿਆ ਕਿਹੜੀ ਕਰਨੀ ਹੈ? ਭਜਨ ਕਰਨਾ, ਜੋ ਸਾਧੂ ਸੰਤ ਸ਼ਬਦ ਦਿੰਦੇ ਹਨ ਉਹਦਾ ਜਪ ਕਰਨਾ। ਨਾ ਹਰ ਭਜਿਓ ਨਾ ਗੁਰ ਜਨ। ਗੁਰ ਸ਼ਬਦ ਜਿਹੜਾ ਜਨ ਨੇ ਦਿੱਤਾ ਸੀ ਨਾ, ਸਾਧੂ ਨੇ ਸ਼ਬਦ ਦਿੱਤਾ ਸੀ, ਉਹਦਾ ਭਜਨ ਨਹੀਂ ਕੀਤਾ। ਨਾ ਉਪਜਿਓ ਕੁਛੂ ਗਿਆਨਾ। ਕਹਿੰਦੇ ਇਸ ਕਰਕੇ ਗਿਆਨ ਪ੍ਰਗਟ ਨਹੀਂ ਹੋਇਆ, ਗਿਆਨ ਤੋਂ ਖਾਲੀ ਰਹਿ ਗਿਆ, ਧਰਮ ਤੋਂ ਖਾਲੀ ਰਹਿ ਗਿਆ।
ਘਟ ਹੀ ਮੈਂ ਨਿਰੰਜਨ ਤੇਰੈ, ਕਹਿੰਦੇ ਤੇਰੇ ਘਟ ਦੇ ਵਿੱਚ, ਤੇਰੀ ਅੰਦਰ ਦਸਵੇਂ ਦਵਾਰ ਦੇ ਵਿੱਚ ਨਿਰੰਜਨ ਹੈ। ਘਟ ਹੀ ਮੈਂ ਨਿਰੰਜਨ ਤੇਰੈ, ਕਹਿੰਦੇ ਘਟ ਤੇਰੇ ਅੰਦਰ ਦੇ ਵਿੱਚ ਨਿਰੰਜਨ ਰੱਬ ਵਸਦਾ। ਤੈ ਖੋਜਤ ਉਦਿਆਨਾ, ਕਹਿੰਦੇ ਤੂੰ ਬਾਹਰ ਲੱਭਦਾ, ਜੰਗਲਾਂ ਦੇ ਵਿੱਚ ਲੱਭਦਾ ਫਿਰਦਾ, ਅੰਦਰ ਤੇਰੇ ਪਰਮਾਤਮਾ ਵਸਦਾ। ਤੂੰ ਉਦਿਆਨਾ ਜੰਗਲਾਂ ਦੇ ਵਿੱਚ, ਖਾਲੀ ਜਗ੍ਹਾ ਦੇ ਵਿੱਚ ਉੱਥੇ ਲੱਭਦਾ ਫਿਰਦਾ। ਘਟ ਹੀ ਮੈਂ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਬਹੁਤ ਜਨਮ, ਇੱਕ ਜਨਮ ਨਹੀਂ, ਕਹਿੰਦੇ ਬਹੁਤ ਜਨਮ ਹੋ ਗਏ। ਬਹੁਤ ਜਨਮ ਭਰਮਤ, ਕਹਿੰਦੇ ਬਹੁਤ ਜਨਮ ਹੋ ਗਏ ਤੈਨੂੰ ਭਰਮਾਂ ਚ ਪਏ। ਤੈ ਹਾਰਿਓ, ਕਹਿੰਦੇ ਤੂੰ ਹਾਰ ਗਿਆ। ਇਹ ਭਰਮ ਕਰਕੇ, ਵਹਿਮ ਕਰਕੇ, ਕੂੜ ਕਿਰਿਆ ਕਰਕੇ ਹਾਰਿਆ। ਜੋ ਕਰਮ ਸੀ ਉਹ ਨਹੀਂ ਕੀਤਾ, ਵਹਿਮਾਂ 'ਚ ਪੈ ਗਿਆ, ਭਰਮਾਂ 'ਚ ਪੈ ਗਿਆ। ਬਹੁਤ ਜਨਮ ਭਰਮਤ ਤੈ ਹਾਰਿਓ ਅਸਥਿਰ। ਜਿਹੜਾ ਸਥਿਰ ਨਾ ਹੋਵੇ, ਜਿਹੜਾ ਨਾ ਟਿਕੇ ਇੱਕ ਜਗ੍ਹਾ ਤੇ, ਉਹਨੂੰ ਅਸਥਿਰ ਕਹਿੰਦੇ ਆ। ਸਥਿਰ ਕਹਿੰਦੇ ਆ ਟਿਕ ਜਾਣਾ, ਅਸਥਿਰ ਜਿਹੜਾ ਨਾ ਟਿਕਦਾ ਹੋਵੇ। ਜਿਹੜਾ ਨਾ ਟਿਕਦਾ ਉਹ 84 ਲੱਖ ਜੂਨ ਦੇ ਵਿੱਚ ਭਟਕਦਾ। ਅਸਥਿਰ ਹੈ ਕਹਿੰਦੇ ਤੂੰ, ਬਾਰ-ਬਾਰ ਜੰਮਦਾ, ਬਾਰ-ਬਾਰ ਮਰਦਾ। ਸਥਿਰ ਕਦੋਂ ਹੋਣਾ? ਜਦੋਂ ਜੰਮਣ ਮਰਨ ਤੋਂ ਰਹਿਤ ਹੋਣਾ। ਕਿਉਂ ਕਹਿੰਦੇ ਵਹਿਮਾਂ 'ਚ ਪਿਆ। ਬਹੁਤ ਜਨਮ ਭਰਮਤ ਤੈ ਹਾਰਿਓ, ਕਹਿੰਦੇ ਭਰਮਾਂ ਕਰਕੇ, ਵਹਿਮਾਂ ਕਰਕੇ ਹਾਰਿਆ। ਅਸਥਿਰ ਕਹਿੰਦੇ ਇਸ ਕਰਕੇ ਸਥਿਰ ਨਹੀਂ ਹੋਇਆ, ਸੱਚਖੰਡ 'ਚ ਵਾਸਾ ਨਹੀਂ ਹੋਇਆ। ਮਤ ਨਹੀਂ ਪਾਈ, ਕਹਿੰਦੇ ਇਸ ਕਰਕੇ ਤੈਨੂੰ ਮਤ ਪਾਈ ਨਹੀਂ, ਤਾਂ ਅਕਲ ਤੈਨੂੰ ਆਈ ਨਹੀਂ। ਮਤ ਨਹੀਂ ਪਾਈ। ਮਾਨਸ ਦੇਹ ਪਾਏ, ਕਹਿੰਦੇ ਤੈਨੂੰ ਮਾਨਸ ਦੀ ਮਨੁੱਖਾ ਦੇਹ ਮਿਲੀ ਹੈ। ਮਾਨਸ ਦੇਹ ਪਾਏ ਪਦ, ਕਹਿੰਦੇ ਇਹ ਤੈਨੂੰ ਪਦ ਮਿਲਿਆ, ਇਹ ਪਰ ਪਦਵੀ ਮਿਲੀ ਹੈ ਤੈਨੂੰ। ਰੱਬ ਨੇ ਤੈਨੂੰ ਪਦਵੀ ਕਿਹੜੀ ਦਿੱਤੀ ਹੈ? ਮਨੁੱਖਾ ਦੇਹ ਦਿੱਤਾ ਹੈ, ਮਨੁੱਖ ਦੀ ਦੇਹ ਦਿੱਤੀ ਹੈ। ਮਾਨਸ ਦੇਹ ਪਾਏ ਪਦ, ਕਹਿੰਦੇ ਇਹ ਪਦਵੀ ਤੈਨੂੰ ਮਿਲੀ, ਮਨੁੱਖਾ ਜਨਮ ਮਿਲਿਆ।
ਹਰ ਭਜ, ਕਹਿੰਦੇ ਹਰ ਦਾ ਭਜਨ ਕਰ। ਨਾਨਕ ਬਾਤ ਬਤਾਈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਇਹ ਬਾਤ ਬਤਾਈ ਹੈ, ਇਹ ਬਾਤ ਦੱਸੀ ਹੈ ਮੈਨੂੰ। ਹਰ ਬਤਾਈ, ਰੱਬ ਨੇ ਕਹਿੰਦੇ ਮੈਨੂੰ ਇਹ ਬਾਤ ਦੱਸੀ ਹੈ ਕਿ ਤੈਨੂੰ ਮਨੁੱਖਾ ਜਨਮ ਮਿਲਿਆ, ਤੂੰ ਹਰ ਦਾ ਭਜਨ ਕਰ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਕਹਿੰਦੇ ਮੈਨੂੰ ਇਹ ਬਾਤ ਨਾਨਕ ਨੇ ਦੱਸੀ ਹੈ ਕਿ ਹਰੀ ਦਾ ਭਜਨ ਕਰ। ਜੋ ਪਾਤਸ਼ਾਹ ਬਚਨ ਕਰਦੇ ਹਨ ਤੈਂ ਕਰਿਆ ਨਹੀਂ, ਕਹਿੰਦੇ ਹਰ ਦਾ ਭਜਨ ਨਹੀਂ ਕੀਤਾ, ਨਾ ਕਹਿੰਦੇ ਗੁਰ ਜਨ, ਜਿਹੜਾ ਜਨ ਨੇ ਗੁਰ ਦਿੱਤਾ ਸੀ, ਸ਼ਬਦ ਦਿੱਤਾ ਸੀ, ਨਾ ਉਹਦੀ ਸੇਵਾ ਕੀਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਕਲਯੁਗੀ ਜੀਵ ਦਾ ਆਧਾਰ ਸ਼ਬਦ ਦੇ ਨਾਲ ਕਰਦੇ ਹਨ, ਬਾਣੀ ਦੇ ਨਾਲ ਕਰਦੇ ਹਨ। ਸੋ ਸਤਸੰਗ ਜੀ ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਨੂੰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।